ਸਾਨੂੰ ਕਦੇ ਵੀ ਮਾੜਾ ਸੰਗ ਨਹੀਂ ਕਰਨਾ ਚਾਹੀਦਾ। ਮਾੜਾ ਸੰਗ ਹੈ ਜਿਹੜਾ, ਉਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ, ਗੁਰਮਤਿ ਦੇ ਮਾਰਗ ਦੇ ਵਿੱਚ ਵੀ, ਦੁਨਿਆਵੀ ਤੌਰ ਤੇ ਵੀ। ਜਿਹਨੇ ਕਾਮਯਾਬ ਹੋਣਾ ਹੋਵੇ ਨਾ, ਮਾੜਾ ਸੰਗ ਹੈ ਜਿਹੜਾ ਉਹਨੂੰ ਲੈ ਕੇ ਬਹਿ ਜਾਂਦਾ, ਉਹਨੂੰ ਚੰਗੇ ਕਾਰਜ ਵੱਲ ਤੁਰਨ ਹੀ ਨਹੀਂ ਦਿੰਦਾ। ਪਾਵਨ ਗੁਰਬਾਣੀ ਦੇ ਵਿੱਚ ਭਗਤ ਕਬੀਰ ਜੀ ਕਿਰਪਾ ਕਰਦੇ ਨੇ, ਕਬੀਰ ਮਾਰੀ ਮਰੋ ਕੁਸੰਗ ਕੀ ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ ਸਾਕਤ ਸੰਗ ਨਾ ਹੇਰ। ਮਾੜੇ ਇਨਸਾਨ ਦਾ, ਖੋਟੇ ਇਨਸਾਨ ਦਾ ਸੰਗ ਇਸ ਤਰ੍ਹਾਂ ਨੁਕਸਾਨ ਕਰਦਾ ਹੈ, ਜਿਸ ਤਰ੍ਹਾਂ ਕਹਿੰਦੇ ਕੇਲੇ ਦੇ ਦਰਖਤ ਦੇ ਕੋਲ ਜੇ ਬੇਰੀ ਦਾ ਦਰਖਤ ਹੋ ਜਾਵੇ ਨਾ, ਜਦੋਂ ਹਵਾ ਚੱਲਦੀ ਹੈ, ਬੇਰੀ ਦੇ ਜਿਹੜੇ ਕੰਡੇ ਨੇ ਉਹ ਕੇਲੇ ਦੇ ਦਰਖਤ ਦੇ ਪੱਤਿਆਂ ਨੂੰ ਚੀਰ ਕੇ ਰੱਖ ਦਿੰਦੇ ਨੇ। ਖੋਟਾ ਮਾੜਾ ਇਨਸਾਨ ਇਸ ਤਰ੍ਹਾਂ ਨੁਕਸਾਨ ਕਰਦਾ, ਉਹ ਕਦੇ ਵੀ ਨਾ ਤਾਂ ਗੁਰਮਤਿ ਦੇ ਮਾਰਗ ਦੇ ਵਿੱਚ ਅੱਗੇ ਵਧਣ ਦਵੇ ਤੇ ਨਾ ਹੀ ਜੇ ਦੁਨਿਆਵੀ ਤੌਰ ਤੇ ਵੀ ਕਿਸੇ ਨੇ ਕਾਮਯਾਬ ਹੋਣਾ ਹੋਵੇ ਕੰਮਕਾਰ ਦੇ ਵਿੱਚ, ਆਪਣੇ ਬਿਜ਼ਨਸ ਦੇ ਵਿੱਚ, ਮਾੜਾ ਸੰਗ ਹੈ ਜਿਹੜਾ ਉਹ ਇਨਸਾਨ ਨੂੰ ਅੱਗੇ ਨਹੀਂ ਵਧਣ ਦਿੰਦਾ। ਜ਼ਰੂਰੀ ਆ ਚੰਗੇ ਇਨਸਾਨਾਂ ਦਾ ਸੰਗ ਕਰਨਾ। ਜਿਸ ਤਰ੍ਹਾਂ ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਗੁਰਮੁਖਾਂ ਦੇ ਨਾਲ ਸੰਗ ਕਰ ਤੇ ਚਿੱਤ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜ ਕੇ ਰੱਖ।